ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਬੱਦੋਵਾਲ ਆਏ ਸੀ ਜੀ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਇਹ ਤੇ ਲੁਧਿਆਣੇ ਤੋਂ ਕਰੀਬ 3 ਤੋਂ 4 ਕਿਲੋਮੀਟਰ ਦੀ ਦੂਰੀ ਤੇ ਆ। ਤੇ ਇਸ ਘਰੇ ਬਾਈ ਕੋਲੇ ਦੋ ਪਸ਼ੂ ਹੀ ਰੱਖੇ ਹੋਏ ਆ ਜੀ, ਇੱਕ ਉਹ ਸਾਹਮਣੇ ਵਹਿੜ ਤੇ ਆ ਗਾਂ ਜੀ। ਆਪਾਂ ਅੱਜ ਇੱਧਰ ਦਾ ਟੂਰ ਸੀਗਾ ਜੀ, ਜਿਵੇਂ ਤੁਹਾਨੂੰ ਪਤਾ ਆਪਾਂ ਆਲ ਪੰਜਾਬ ਟੂਰ ਕਰਦੇ ਆ। ਅੱਜ ਆਪਣਾ ਇੱਧਰ ਲੁਧਿਆਣਾ ਤੇ ਮਲੇਰਕੋਟਲਾ ਸਾਈਡ ਦਾ ਟੂਰ ਸੀਗਾ ਜੀ। ਤੇ ਬਾਈ ਟੂਰ ਗਰੁੱਪ ਚ ਐਡ ਆ ਜੀ। ਆਪਣੇ ਟੂਰ ਗਰੁੱਪ ਚ ਐਡ ਹੋਣ ਵਾਸਤੇ ਤੁਸੀਂ ਮੇਰੇ ਨੰਬਰ 9815843096 ਤੇ ਸੰਪਰਕ ਕਰ ਸਕਦੇ ਆ ਜੀ। ਹੈਲੋ ਲਿਖ ਕੇ ਭੇਜ ਸਕਦੇ ਆ ਤੇ ਆਪਦੇ ਏਰੀਏ ਦਾ ਨਾਮ ਲਿਖ ਕੇ ਭੇਜ ਸਕਦੇ ਆ ਜੀ। ਟੂਰ ਗਰੁੱਪ ਚ ਐਡ ਹੋਣ ਵਾਸਤੇ ਜੇ ਤੁਸੀਂ ਟੂਰ ਗਰੁੱਪ ਚ ਉਹੀ ਬੰਦਾ ਐਡ ਹੋਵੇ ਜੀ ਜਿਹੜਾ ਆਪਾਂ ਨੂੰ ਬੁਲਾਉਣਾ ਚਾਹੁੰਦਾ। ਹਾਂ, ਜਿਹੜੇ ਨੇ ਕੋਈ ਰਾਏ ਲੈਣੀ ਆ ਉਹ ਆਪਾਂ ਨੂੰ ਪਰਸਨਲ ਕਾਲ ਮੇਰੇ 9815843096 ਤੇ ਕਰ ਸਕਦਾ। ਬਾਈ ਕੋਲੇ ਦੋ ਗਾਵਾਂ ਹੀ ਆ, ਤੁਹਾਨੂੰ ਦੱਸਿਆ ਜੀ, ਠੀਕ ਹੈ। ਥਾਂ ਬਹੁਤ ਸੋਹਣਾ ਬਾਈ ਦਾ, ਦੇਖੋ ਉੱਪਰ ਵੀ ਬਾਈ ਦੇ ਟੈਲ ਬੱਤਾ ਪਾਇਆ, ਘਰ ਬਾਈ ਦਾ ਸਾਈਡ ਤੇ ਆ। ਇੱਧਰ ਵਧੀਆ ਬਣਿਆ ਹੋਇਆ ਜੀ, ਖੁੱਲਾ ਥਾਂ ਪੂਰਾ। ਬੱਦੋਵਾਲ ਪਿੰਡ ਸ਼ਹਿਰ ਵਰਗਾ ਪਿੰਡ ਹੀ ਹੈ ਜੀ, ਕੋਈ ਪਿੰਡਾਂ 'ਚ ਨਹੀਂ ਕਹਿ ਸਕਦੇ ਆਪਾਂ, ਕਿਉਂ ਲੁਧਿਆਣੇ ਨੇ ਡਿਵੈਲਪ ਬਹੁਤ ਹੋਇਆ ਪਿਆ। ਲੁਧਿਆਣਾ ਇੱਥੋਂ ਤੱਕ ਆਇਆ ਹੀ ਪਿਆ ਜੀ ਬੱਦੋਵਾਲ, ਜਿਹੜੇ ਇੱਧਰ ਦੇ ਬੰਦੇ ਆ ਸਾਰਿਆਂ ਨੂੰ ਪਤਾ ਹੀ ਹੋਊਗਾ। ਤੇ ਆਹ ਗਾਂ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਆ, ਸੱਤਵੇਂ ਸੂਏ ਆ। ਇਹ ਰਾਮੂ ਸਾਂਭਦਾ ਇਹਨੂੰ। ਸੱਤਵੇਂ ਸੂਏ ਰਾਮੂ?
ਹਾਂਜੀ।
ਉਦੋਂ ਦਾ ਹੀ ਲੱਗਿਆ ਤੂੰ?
ਹਾਂਜੀ।
ਅੱਛਾ, ਸੱਤ ਸੂਏ ਉਦੋਂ ਦਾ ਤੂੰ, ਮੰਨ ਲਓ ਜਦੋਂ ਦੀ ਗਾਂ ਉਦੋਂ ਦਾ ਇੱਥੇ ਹੀ ਹੈ।
ਹਾਂਜੀ।
ਮੈਂ ਕਿਹਾ ਵੀ ਚਲੋ ਇਹਨੂੰ ਬਾਈ ਨੂੰ ਵੀ ਦਿਖਾ ਦਈਏ ਨਾ ਵਿਚਾਰੇ ਨੂੰ। ਮੈਂ ਕਿਹਾ ਵੀ ਤੁਸੀਂ ਵੀ ਆ ਜਾਓ ਵੀਡੀਓ 'ਚ। ਤੇ ਬਾਈ ਜੀ, ਕਿੰਨੇ ਵਾਰੀ ਭਰਾ ਲਿਆ ਟੀਕਾ ਇਹਦੇ ਤੁਸੀਂ?
ਵੀਰੇ ਘੱਟੋ ਘੱਟ ਤਿੰਨ ਵਾਰੀ।
ਤਿੰਨ ਵਾਰੀ।
ਹਾਂ, ਕੱਲ ਚੈੱਕ ਕਰਵਾਈ ਸੀਗੀ।
ਹਾਂਜੀ।
ਤੇ ਡਾਕਟਰ ਸਾਹਿਬ ਕਹਿੰਦੇ ਵੀ ਉਹ ਸਾਡੇ ਪਰਸਨਲ ਡਾਕਟਰ ਹੀ ਨੇ।
ਹਾਂਜੀ ਹਾਂਜੀ।
ਉਹ ਕਹਿੰਦੇ ਵੀ ਕਰਨਜੀਤ ਸਿੰਘ ਇਹ ਤਾਂ ਖਾਲੀ ਆ।
ਖਾਲੀ ਹੈ, ਠੀਕ ਹੈ ਜੀ।
ਹਾਂ। ਉਹ ਕਹਿੰਦਾ ਵੀ ਮੈਂ ਪਾਊਡਰ ਲਿਖ ਕੇ ਦਊਂਗਾ।
ਠੀਕ ਹੈ ਜੀ।
ਤੇ ਬਈ ਇਹ ਦੁਬਾਰੇ ਆ ਜੂਗੀ।
20 ਦਿਨਾਂ ਬਾਅਦ ਹੀਟ 'ਚ ਵੀ ਨਹੀਂ ਆਉਂਦੀ ਜੀ, ਹੈਂ?
20 ਤੇ ਪਹਿਲਾਂ 20 ਦਿਨਾਂ ਬਾਅਦ, 18 ਦਿਨਾਂ ਬਾਅਦ ਦੋ ਵਾਰੀ ਆਈ ਸੀਗੀ।
ਆਈ ਸੀ, ਠੀਕ ਹੈ ਜੀ।
ਫਿਰ ਹੁਣ ਤਾਂ 2.25 ਮਹੀਨੇ ਤੋਂ ਉੱਤੇ ਹੋ ਗਏ, ਆਈ ਹੋਈ ਨਹੀਂ ਜਮਾਂ ਹੀ ਕੋਈ ਤਾਰ ਕੁਛ।
ਅੱਛਾ, ਹੁਣ ਹੀਟ 'ਚ ਨਹੀਂ ਆਈ। ਕੋਈ ਮਿਨਰਲ ਮਿਕਸਚਰ ਪਾਉਣੇ ਆ ਜੀ?
ਹਾਂਜੀ ਹਾਂ, ਮਿਨਰਲ ਮਿਕਸਚਰ ਉਹ ਕੀਪਰ ਪਲੱਸ ਵੀ ਲਿਆ ਕੇ ਪਾਇਆ ਸੀਗਾ।
ਹਾਂਜੀ।
ਜਾਂ CRS ਇਹੋ ਜਿਹਾ ਪਾਊਡਰ।
ਅੱਛਾ, ਮੰਨ ਲਓ ਰੈਗੂਲਰ ਪਾ ਰਹੇ ਆ ਕਿ ਕਿਤੇ ਕਿਤੇ?
ਹਾਂ, ਵਿੱਚ ਕਦੇ ਕਦੇ ਛੁੱਟ ਵੀ ਜਾਂਦਾ।
ਠੀਕ ਹੈ ਜੀ।
ਹਾਂਜੀ।
ਇਹ ਗਾਂ ਮੰਨ ਲਓ ਕਲੀਅਰ ਗੱਲ ਆ ਵੀ ਗਾਰੰਟੀ ਹੈ ਵੀ ਸੱਤਵੇਂ ਸੂਏ ਹੈ ਜੀ?
ਮੈਂ ਕਹਿੰਦਾ ਵੀਰੇ ਲਿਖਿਆ ਪਿਆ ਉਂਗਲਾਂ ਤੇ।
ਲਿਖਿਆ ਪਿਆ ਜੀ।
ਸੱਤਵੇਂ ਸੂਏ ਨੂੰ ਗੱਭਣ ਹੋਣਾ ਇਹਨੇ।
ਅੱਛਾ, ਸੱਤਵੇਂ ਸੂਏ, ਛੇ ਸੂਏ ਸੂਪੀ ਹੈ।
ਛੇ ਸੂਏ।
ਘਰ ਦੀ ਵੱਛੀ ਹੈ ਜੀ।
ਹਾਂ, ਤਿੰਨ ਵੱਛੀਆਂ ਦਿੱਤੀਆਂ ਸੀਗੀਆਂ।
ਅੱਛਾ ਜੀ।
ਤੇ ਇੱਕ ਲੈਂਪੀ ਸਕਿਨ ਚ ਆ ਗਈ ਸੀਗੀ।
ਹਾਂਜੀ।
ਇੱਕ ਸਾਡੀ ਰਿਸ਼ਤੇਦਾਰੀ ਚ ਮੇਰੇ ਸਹੁਰਿਆਂ ਕੋਲੇ ਆ।
ਠੀਕ ਹੈ ਜੀ।
ਤੇ ਇੱਕ ਉਹ ਹਫ਼ਤੇ ਬਾਅਦ ਹੀ ਵੱਛੀ ਐਕਸਪਾਇਰ ਹੋ ਗਈ ਸੀ।
ਐਕਸਪਾਇਰ ਹੋ ਗਈ ਸੀ, ਠੀਕ ਹੈ ਜੀ।
ਹਾਂ। ਤੇ ਤਿੰਨ ਵੱਛੇ ਦਿੱਤੇ ਲਗਾਤਾਰ।
ਤਿੰਨ ਵੱਛੇ ਦਿੱਤੇ ਆ ਜੀ, ਤਿੰਨ ਵੱਛੀਆਂ, ਤਿੰਨ ਵੱਛੇ।
ਤਿੰਨ।
ਇੱਕ ਵਾਰੀ ਵੱਛਾ, ਇੱਕ ਵਾਰੀ ਵੱਛੀ?
ਨਹੀਂ, ਲਗਾਤਾਰ ਤਿੰਨ ਵੱਛੇ, ਲਗਾਤਾਰ ਤਿੰਨ ਵੱਛੀਆਂ ਪਹਿਲੇ ਤਿੰਨ।
ਇਹਦੀ ਹੁਣ ਆਪਣੇ ਘਰੇ ਖੜੀ ਵੱਛੀ ਕੋਈ ਨਹੀਂ ਜੀ?
ਨਹੀਂ, ਕੋਈ ਨਹੀਂ।
ਤੇ ਜਿਹੜੀ ਇਹ ਵੱਛੀ ਹੈ ਜੀ, ਆ ਜਾਓ ਗਾਂਹ ਆ ਜਾਓ।
ਇਹ ਮੈਂ ਇਹ ਲਿਆਂਦੀ ਸੀਗੀ ਅਸੀਂ ਮੁੱਲ, ਉਹਦੇ ਮਗਰ ਆ ਕੇ ਇੱਥੇ ਘਰੇ ਸੂਈ ਸੀ।
ਅੱਗੇ ਆ ਜੀ, ਠੀਕ ਹੈ।
ਹਾਂਜੀ, ਘਰੇ ਆ ਕੇ ਸੂਈ ਸੀ।
ਹਾਂਜੀ।
ਇਹ ਸਵਾ ਮੁੱਲਾਂ ਦਾ 3.25 ਸਾਲ ਦੀ ਪਹਿਲਾ ਸੂਆ ਸੂਈ ਆ।
ਅੱਛਾ, 3.25 ਸਾਲ ਦੀ, ਥੋੜੀ ਜਿਹੀ ਵੱਡੀ ਹੋ ਕੇ ਸੂਈ ਹੈ ਜੀ।
ਹਾਂ। ਵੱਡੀ ਸੂਈ ਆ।
ਪਰ ਵੈੜ ਬਹੁਤ ਚੰਗੀ ਹੈ ਜੀ। ਇਹ ਵੈੜ ਤੋਂ ਹੀ ਆਪਣਾ ਵਾਹ ਪਿਆ ਬਾਈ ਜੀ ਦਾ ਜੀ। ਇਹ ਦੁੱਧ ਘਟ ਗਈ ਸੀਗੀ ਕਿੰਨਾ ਕੁ ਦੁੱਧ ਘਟ ਗਈ ਸੀ ਬਾਈ ਜੀ ਆਪਾਂ ਨੂੰ ਫੋਨ ਕੀਤਾ ਤੁਸੀਂ?
ਇਹ ਜੀ ਪਹਿਲਾਂ ਤਾਂ ਸੀਗਾ 22-23 ਕਿਲੋ।
ਹਾਂਜੀ।
ਤੇ ਫਿਰ ਇਹ 7-8 ਕਿਲੋ ਤੇ ਆ ਗਈ ਇੱਕ ਡੰਗ।
ਜਦੋਂ ਮੈਨੂੰ ਫੋਨ ਕੀਤਾ ਜੀ ਤੁਸੀਂ, ਹਨਾ?
ਹੁਣ ਦੁਬਾਰੇ ਇਹ ਆ ਗਈ, ਇਹ 8.5 ਕਿਲੋ ਦੇ ਇੱਕ ਡੰਗ ਤੇ ਆ ਗਈ।
ਮੰਨ ਲਓ ਵੀ 17 ਕਿਲੋ ਦੁੱਧ ਮੰਨ ਲਓ 3-4 ਕਿਲੋ ਦੁੱਧ ਵੱਧ ਗਈ।
17-18 ਕਿਲੋ ਤੇ। ਵੱਧ ਗਈ।
ਮਤਲਬ ਹਜੇ ਹਫਤਾ ਕੀ ਹੋਇਆ ਟ੍ਰੀਟਮੈਂਟ ਨੂੰ ਵੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਪਲੀਮੈਂਟ ਦੱਸਿਆ ਤੇ ਦੁੱਧ ਵੱਧ ਗਈ।
ਨਹੀਂ, ਚਲੋ। ਦੁੱਧ ਵੱਧ ਗਈ ਆ।
ਕਿਉਂਕਿ ਚੋਣ ਦਾ ਕੋਈ ਫਾਇਦਾ ਨਹੀਂ ਜੇ ਘੱਟ ਦੁੱਧ ਦਾ।
ਹਾਂ, ਬਸ ਯਕੀਨ ਵੀ ਬੰਦੇ ਨੂੰ ਫੇਰ ਹੀ ਆਉਂਦਾ ਜੀ, ਚਲੋ।
ਬਿਲਕੁਲ।
ਤੇ ਬਾਕੀ ਬਾਈ ਜੀ ਗੱਲ ਤਾਂ ਸੁਣਦੇ ਆ ਨਾ ਆਪਾਂ ਵੀ ਚਲ ਆਏ ਤਾਂ ਤੁਹਾਡੇ ਅੱਜ ਹੀ ਆ ਆਪਾਂ।
ਹਾਂ, ਪਹਿਲੀ ਵਾਰੀ।
ਐਡ ਤਾਂ ਤੁਸੀਂ ਬਹੁਤ ਗਰੁੱਪ ਵਾਹਵਾ ਟਾਈਮ ਦੇ ਹੋਏ ਵੇ ਆ।
ਮੈਨੂੰ ਘੱਟੋ ਘੱਟ 3 ਮਹੀਨੇ ਹੋ ਗਏ।
3 ਮਹੀਨੇ ਹੋ ਗਏ ਆ ਜੀ। ਕਿਉਂ ਚਲੋ ਲੋੜ ਹੈ
ਪਹਿਲੀ ਵਾਰੀ ਤੁਹਾਨੂੰ ਸਭ ਬੁਲਾਇਆ ਵਾ, ਤੁਸੀਂ ਮੇਰੀ ਕਾਲ ਤੇ ਆਏ, ਤੁਹਾਡਾ ਧੰਨਵਾਦ ਬਹੁਤ।
ਹਾਂ, ਗੱਲ ਤਾਂ ਸੁਣਦੇ ਆ ਨਾ ਫੋਨ ਤੇ ਆਪਾਂ।
ਬਿਲਕੁਲ।
ਹਾਂ, ਵੀ ਇਹ ਤਾਂ ਨਹੀਂ ਨਾ ਵੀ ਜੇ ਆਪ ਬੁਲਾਓਗੇ ਫੇਰ ਹੀ ਗੱਲ ਸੁਣਾਂਗੇ।
ਨਹੀਂ, ਤੁਸੀਂ ਜ਼ਰੂਰ ਸੁਣੀ ਇਹ ਗੱਲ, ਤੁਹਾਨੂੰ ਫੋਨ ਕੀਤਾ ਸੀ।
ਹਾਂਜੀ।
ਤੁਸੀਂ ਕਿਹਾ ਵੀ ਭਾਈ ਆਹ ਪਾਊਡਰ ਲਿਆ ਕੇ ਪਾ ਲਓ, ਲਿਖ ਕੇ ਭੇਜਿਆ ਸੀ।
ਹਾਂਜੀ, ਹਾਂਜੀ।
ਉਹ ਅਸੀਂ ਲਿਆ ਕੇ ਪਾਉਣ ਲੱਗ ਗਏ ਰੋਜ਼ ਦਾ।
ਹਾਂਜੀ।
ਤੇ ਸੁਬਾਹ ਪਾਉਂਦੇ ਆ ਦਾਣੇ 'ਚ ਮਿਲਾ ਕੇ ਤੇ ਦੁੱਧ ਬੈਠ ਵਧੀਆ।
ਵਧੀਆ ਵਧੀਆ। ਬਾਈ ਜੀ, ਇਹ ਜਦੋਂ ਗਾਂ ਆਪਣੀ ਹੀਟ ਚ ਆਉਂਦੀ ਹੈ, ਉਦੋਂ ਇਹ ਰਿੰਗਦੀ ਹੈ, ਰੰਭਦੀ ਹੈ ਪੂਰਾ?
ਹਾਂਜੀ, ਪਹਿਲਾਂ ਤਾਂ ਇੱਕ ਦਿਨ ਤਾਰਾਂ ਲੈਂਦੀ ਹੈ।
ਹਾਂਜੀ।
ਫਿਰ ਦੂਜੇ ਦਿਨ ਪੂਰਾ ਰੰਭਦੀ ਹੈ।
ਪੂਰਾ ਰੰਭਦੀ ਹੈ।
ਫਿਰ ਤਾਰਾਂ ਨੇ ਜਿਹੜੀਆਂ ਉਹ ਪਾਣੀ ਵਰਗੀਆਂ, ਕੋਈ ਲੰਬੀ ਤਾਰ ਜੀ ਨਹੀਂ ਦਿੰਦੀ।
ਮੰਨ ਲਓ ਪਾਣੀ ਜੇ ਸਿੱਟੀ ਜਾਂਦੀ ਹੈ, ਜਿਵੇਂ ਲਕੋਰੀ ਕਿੰਨੇ ਦਿਨ ਹੀਟ ਰੱਖਦੀ ਹੈ ਜੀ?
ਹੀਟ ਪੂਰੀ ਹੁੰਦੀ ਹੈ। ਇਹ ਘੱਟੋ ਘੱਟ 3 ਕੁ ਦਿਨ ਰੱਖਦੀ ਹੈ।
ਐਤਕੀ ਕੋਈ ਜੇਰ ਦੀ ਸਮੱਸਿਆ ਤਾਂ ਨਹੀਂ ਆਈ ਜੀ?
ਕੋਈ ਨਹੀਂ, ਬਿਲਕੁਲ ਜੇਰ ਪ੍ਰੋਪਰ ਪਈ।
ਅੱਛਾ, ਜੇਰ ਪ੍ਰੋਪਰ ਪਈ ਹੈ ਜੀ, ਠੀਕ ਹੈ। ਸੂਈ ਨੂੰ ਹੋ ਗਏ 10-11 ਮਹੀਨੇ?
ਇਹ 10 ਮਹੀਨੇ ਹੋ ਗਏ।
ਕਿੰਨਾ ਦੁੱਧ ਦੇ ਰਹੀ ਹੈ? ਦੁੱਧ ਸੰਘਣਾ ਹੋਊਗਾ ਨਾ?
ਦੁੱਧ ਇਹ ਹੁਣ 10 ਕਿਲੋ ਹੈਗਾ, 10-11 ਕਿਲੋ।
ਅੱਛਾ, 10-11 ਕਿਲੋ।
ਫੈਟ ਇਹਦੀ 6 0।
16-17 ਕਿਲੋ ਕਿ ਨਹੀਂ?
ਹਾਂ, ਆਰਾਮ ਨਾਲ।
ਆਰਾਮ ਨਾਲ ਦੇ ਦਿੰਦੀ ਹੈ।
ਫੈਟ 6-0।
ਅੱਛਾ, 6-0।
ਹਾਂ।
ਆਪਾਂ ਇਹਦੇ ਸੈਕਸਡ ਤੇ ਗੱਭਣ ਕਰਨੀ ਹੈ ਬਾਈ ਜੀ, ਇਹਦੇ ਮੈਂ ਹੀ ਇਹੀ ਕਰਕੇ ਜਾਊਂਗਾ।
ਕੋਈ ਚੱਕਰ ਨਹੀਂ।
ਅੱਜ ਆਪਾਂ ਇਹਦੇ ਦਵਾਈ ਭਰੀ ਹੈ ਜੀ, ਸਪਲੀਮੈਂਟ। ਜਿਵੇਂ ਤੁਹਾਨੂੰ ਕਿ ਪਤਾ ਆਪਾਂ ਬੋਈਮੈਨ GL ਜ਼ਿਆਦਾ ਵਰਤਦੇ ਆ ਜੀ ਗੋਲੀਆਂ, ਠੀਕ ਆ। ਹਰੇਕ ਦਾ ਮਨ ਖੜਿਆ ਹੁੰਦਾ, ਆਪਣਾ ਰਿਜ਼ਲਟ ਆਪਾਂ ਲਏ ਵੇ ਆ ਚੀਜ਼ ਦੇ, ਠੀਕ ਆ। ਤੇ ਇਹਨੂੰ ਬੋਈਮੈਨ GL ਤੇ ਵਰਧਨ ਪਾਊਡਰ ਲਿਖਿਆ ਜੀ, ਤੇ ਨਾਲ ਇਹਦੇ ਟਿਊਨ ਐਚ ਜਾਂ V5 ਜਾਂ ਵਾਈਟਮ ਐਚ, ਕੋਈ ਵੀ ਤੁਸੀਂ ਬੋਈ ਬੈਸਟ ਐਚ, ਵਾਈ ਵੀਟਾਮੋਰ ਐਚ, ਬਹੁਤ ਤਰ੍ਹਾਂ ਦੇ ਟੀਕੇ ਆਉਂਦੇ ਆ, ਉਹ ਇਹਦੇ ਟੀਕੇ ਲਵਾਵਾਂਗੇ ਆਪਾਂ ਤੇ ਫਾਸਫੋਰਸ ਦੇ ਟੀਕੇ ਲਵਾਵਾਂਗੇ ਜੀ, ਠੀਕ ਹੈ। ਵੈ ਮੰਨ ਲਓ ਗਾਂ ਚੋਂ ਉਵੇਂ ਕੋਈ ਦਿੱਕਤ ਹੈ ਨਹੀਂ ਗੀ ਜੀ, ਤੇ ਥੋੜਾ ਜਿਹਾ ਐਂ ਆ ਬਈ ਹੀਟ 'ਚ ਪ੍ਰੋਪਰ 20 ਦਿਨਾਂ ਬਾਅਦ ਪਸ਼ੂ ਆਉਣ ਲੱਗ ਜੇ ਨਾ, ਉਦੋਂ ਸਮਝ ਲਓ ਅੰਦਰੋਂ ਸਹੀ ਹੈ। ਕਹਿਣ ਦਾ ਮਤਲਬ ਵੀ ਅੰਦਰੋਂ ਵੀਕ ਆ ਗਾਂ ਜੇ 20 ਦਿਨਾਂ ਬਾਅਦ ਹੀਟ 'ਚ ਨਹੀਂ ਆ ਰਹੀਗੀ, ਠੀਕ ਹੈ। ਹੁਣ ਇਹਨਾਂ ਨੂੰ ਬਾਈਆਂ ਨੂੰ ਜਦੋਂ ਵੈਸੇ ਗਾਂ ਉਹੀ ਚੰਗੀ ਹੈ, ਭਲਾ ਰਿਪੀਟਰ ਹੀ ਹੋਵੇ, ਜਿਹੜੀ 20 ਦਿਨਾਂ ਬਾਅਦ ਹੀਟ 'ਚ ਆਉਂਦੀ ਹੈ, ਕਿਉਂ ਆਪਾਂ ਨੂੰ 20 ਦਿਨਾਂ ਬਾਅਦ ਪਤਾ ਲੱਗਦਾ, ਆਪਣਾ ਟਾਈਮ ਨਹੀਂ ਖਰਾਬ ਹੁੰਦਾ। ਜਿਵੇਂ ਆਹ ਗਾਂ ਅਮਰੀਕਨ ਆ ਜੀ, ਇਹਦੇ ਆਪਾਂ ਹੁਣ ਅੱਜ AI ਕੀਤੀ ਹੈ, ਪਹਿਲਾਂ ਬਾਈ ਨੇ ਕੱਲ ਕਰਵਾਈ ਸੀਗੀ, ਇਹਨੇ ਥੋੜਾ ਜਿਹੀ ਬਲੀਡਿੰਗ 'ਚ ਤਾਰਾਂ ਸੀਗੀਆਂ ਤੇ ਅੱਜ ਆਪਾਂ ਇਹਦੇ AI ਕੀਤੀ ਹੈ। ਬਾਡੀ ਹੈਲਥ ਪਸ਼ੂ ਦੀ ਸਹੀ ਹੋਊਗੀ ਤਾਂ 20 ਦਿਨਾਂ ਬਾਅਦ ਹੀਟ 'ਚ ਆਉਣਾ, ਹੀਟ 'ਚ ਇਹਨੇ ਵੀ ਨਹੀਂ ਆਉਣਾ ਬਾਈ ਜੀ 20 ਦਿਨਾਂ ਬਾਅਦ।
ਠੀਕ।
ਕਿਉਂ ਇਹ ਥੋੜੀ ਜਿਹੀ ਹੈਲਥ ਦੀ ਮਾੜੀ ਹੋਈ ਪਈ ਹੈ ਨਾ, ਇਹਨੂੰ ਬਾਈਪਾਸ ਫੈਟ ਵਗੈਰਾ ਸ਼ੁਰੂ ਕਰੋ।
ਠੀਕ ਆ।
ਕਿਉਂ ਦੁੱਧ ਜ਼ਿਆਦਾ ਦਿੰਦੀ ਆ, ਆਪਾਂ ਕਹਿ ਦਿੰਦੇ ਆ ਖਾਰ ਪੈਂਦੀ ਆ।
ਠੀਕ ਆ।
ਖਾਰ ਖੂਰ ਕੋਈ ਨਹੀਂ ਹੁੰਦੀ ਗੀ।
ਬਾਈਪਾਸ ਫੈਟ ਵੀ ਪਾਇਆ, ਉਹ ਵੀ ਪਾਇਆ ਸੀ।
ਪਾਇਆ ਜੀ?
ਹਾਂ, ਪਾਇਆ।
ਇਹਨੂੰ ਰੈਗੂਲਰ ਪਾਓ।
ਠੀਕ ਆ।
ਤੇ ਜਿਹੜਾ ਦੁੱਧ ਹੈ ਇਹ ਉੱਥੇ ਹੀ ਲੈ ਜਾਊਗੀ ਫੇਰ।
ਬਸ ਠੀਕ ਆ।
ਕੋਈ ਮਸਟਾਈਟਸ ਵਗੈਰਾ ਤਾਂ ਨਹੀਂ ਹੋਈ ਸੀ ਜਦੋਂ ਦੁੱਧ ਘਟੀ ਹੈ?
ਕੋਈ ਚੱਕਰ ਨਹੀਂ।
ਨਹੀਂ, ਜਦੋਂ ਦੁੱਧ ਘਟੀ ਹੈ ਮਸਟਾਈਟਸ ਤਾਂ ਨਹੀਂ ਹੋਈ?
ਕੁਛ ਨਹੀਂ।
ਅੱਛਾ, ਵੈਸੇ ਹੀ ਘਟ ਗਈ।
ਵੈਸੇ ਘਟ ਗਈ, ਕੋਈ ਸਿੱਧੀ ਨਹੀਂ, ਕੋਈ ਕੁਛ ਨਹੀਂ।
ਕੁਛ ਨਹੀਂ ਸੀਗਾ।
ਕੁਛ ਵੀ ਨਹੀਂ।
ਠੀਕ ਹੈ, ਮੰਨ ਲਓ ਵੀ ਸਿੱਧਾ 22 ਕਿਲੋ ਤੋਂ 14 ਤੇ ਆ ਗਈ।
ਹਾਂ।
ਠੀਕ ਹੈ, ਠੀਕ ਹੈ ਜੀ। ਤੇ ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਬਾਈ ਜੀ ਅੱਜ?
ਇਹਨੂੰ ਮਤਲਬ ਤਕਰੀਬਨ 4 ਮਹੀਨੇ ਹੋ ਗਏ।
4 ਮਹੀਨੇ ਹੋ ਗਏ।
ਤੇ ਹੁਣ ਵੀ
ਅਪ੍ਰੈਲ ਦੀ ਸੂਈ ਹੋਈ ਆ, 8ਵਾਂ ਮਹੀਨਾ ਚੱਲਦਾ।
ਵਧੀਆ ਪੀਕ ਚੱਲ ਰਿਹਾ ਫਿਰ ਤਾਂ, ਹਨਾ? ਤੇ ਹੀਟ 'ਚ ਪਹਿਲੀ ਵਾਰੀ ਆਈ ਸੀ?
ਪਹਿਲਾਂ ਨਹੀਂ, ਪਹਿਲਾਂ ਦੋ ਤਿੰਨ ਲੰਘਾਤੀਆਂ।
ਅੱਛਾ, ਦੋ ਤਿੰਨ ਲੰਘਾ ਦਿੱਤੀਆਂ। ਇਹ ਕਿਵੇਂ ਹੀਟ 'ਚ ਆਉਂਦੀ ਆ, ਖੁੱਲ ਕੇ ਪੂਰੀ?
ਇਹ ਨਹੀਂ, ਸਾਇਲੈਂਟ ਹੀਟ ਹੀ ਆ। ਪਹਿਲਾਂ ਵੀ ਜੋ ਟੀਕਾ ਧਰਾਇਆ ਸੀ ਪਹਿਲੇ ਸੂਏ, ਉਦੋਂ ਵੀ ਸਾਇਲੈਂਟ ਹੀ ਸੀ। ਇਹ ਤਾਂ ਘੱਟ ਹੀ ਰਮਣੀ, ਮਾੜਾ ਮੋਟਾ ਹੀ।
ਇੱਕ ਤਾਂ ਬਾਈ ਜੀ ਮਿਨਰਲ ਮਿਕਸਚਰ ਦੋਵਾਂ ਗਾਵਾਂ ਨੂੰ ਰੈਗੂਲਰ 5-5 ਕਿਲੋ ਲੈ ਆਓ ਤੇ 5 ਕਿਲੋ ਲੈ ਆਓ ਬਾਈਪਾਸ ਫੈਟ। ਠੀਕ ਹੈ, ਉਹਨੂੰ ਤਾਂ ਚਲੋ ਲੋੜ ਨਹੀਂ, ਉਹਦਾ ਪਈ ਹੈ ਝੋਟੇ ਵਰਗੀ।
ਠੀਕ ਹੈ।
ਵਧੀਆ ਕਿਉਂ ਦੁੱਧ ਸੰਘਣਾ, ਇਹਨਾਂ ਦਾ ਪਿੰਡਾ ਹੁੰਦਾ ਮੋਟਾ। ਇਹਨਾਂ ਨੂੰ ਗਾਵਾਂ ਨੂੰ ਥੋੜੀ ਜਿਹੀ ਟ੍ਰੀਟਮੈਂਟ ਦੀ ਘੱਟ ਲੋੜ ਹੁੰਦੀ ਹੈ। ਵੈਸੇ ਇਹ ਗਾਂ ਰਿਪੀਟਰ ਬਹੁਤ ਘੱਟ ਹੁੰਦੀ ਹੈ।
ਠੀਕ ਹੈ।
ਜੇ ਹੋ ਜੇ ਤਾਂ ਪੂਰੀ ਹੁੰਦੀ ਹੈ।
ਠੀਕ ਹੈ।
ਆਹ ਗਾਵਾਂ ਜ਼ਿਆਦਾ ਰਿਪੀਟਰ ਹੁੰਦੀਆਂ, ਆਪਾਂ ਨੂੰ ਪਤਾ। ਅਗਲਾ ਕਹਿੰਦਾ ਨਾ ਐੱਚ ਐੱਫ ਗਾਂ ਦਾ ਕਈ ਵਾਰੀ ਧਲਿਆਰਾ ਹੀ ਰਹਿ ਜਾਂਦਾ ਪੱਲੇ।
ਹਾਂ ਹਾਂ
ਉਹ ਤਾਂ ਕਰਕੇ ਕਹਿੰਦੇ ਆ ਲੋਕ। ਚਲੋ ਹੁਣ ਤਾਂ ਮੰਨ ਲਓ ਸਿਸਟਮ ਹੀ ਬਹੁਤ ਆ ਗਏ ਆ।
ਠੀਕ ਹੈ।
ਵੀ ਹੁਣ ਤਾਂ ਤੁਸੀਂ ਵੇਖੋਗੇ ਅਵਾਰਾ ਗਾਵਾਂ ਬਹੁਤ ਘੱਟ ਹੈ। ਕਾਹਤੋਂ ਘੱਟ ਹੈ? ਵੀ ਹੁਣ ਤਜਰਬੇ ਬਹੁਤ ਹੈ। ਜਿਵੇਂ ਸੈਂਕਰੋ ਕਰਤੀ ਜਾਂ ਕੋਈ ਹੋਰ। ਇਹ ਬਲੱਡ ਇਹਨੇ ਥੋੜਾ ਹੀ ਸਿੱਟਿਆ ਕਿ ਬਹੁਤ ਜ਼ਿਆਦਾ ਸਿੱਟਿਆ?
ਨਹੀਂ, ਥੋੜਾ ਹੀ ਸੱਟਿਆ।
ਮੰਨ ਲਓ ਤਾਰਾਂ ਜੀ ਸੀ, ਹੈ ਨਾ?
ਤਾਰਾਂ ਜੀ, ਤਾਰਾਂ।
ਹਾਂ, ਬਸ ਇਹਦੇ ਆਪਾਂ ਅੱਜ ਪਾਈਪਰ ਦਾ ਸੀਮਨ ਲਾਇਆ ਜੀ, ਕਿਉਂ ਬਾਈ ਨੇ ਕੱਲ ਏਆਈ ਕਰਵਾਈ ਸੀਗੀ। ਮੈਂ ਜੇ ਨਹੀਂ ਰਹਿੰਦੀ ਤਾਂ ਕੋਈ ਨਹੀਂ, ਅਗਲੀ ਵਾਰੀ ਦੇਖ ਲਾਂਗੇ। ਵੈਸੇ weight ਥੋੜਾ ਜਿਹਾ ਤੋੜੀ ਬੈਠੀ ਹੈ ਤੇ ਕੋਈ ਦਿੱਕਤ ਨਹੀਂ, ਵੈਸੇ ਗਾਂ ਅੰਦਰੋਂ ਸੈੱਟ ਆ, ਕੋਈ ਪ੍ਰੋਬਲਮ ਨਹੀਂ ਗੀ ਜੀ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਆਹ ਗਾਂ ਦੀ ਤੁਹਾਨੂੰ ਗੱਭਣ ਕਰਕੇ ਵੀਡੀਓ ਪਾਵਾਂਗੇ ਜੀ। ਵੀਡੀਓ ਆਪਾਂ ਤਾਂ ਬਣਾਉਣੇ ਹੁੰਦੇ ਆ ਪਹਿਲਾਂ ਵੀ ਤੁਹਾਨੂੰ ਬਾਅਦ ਚ ਵੀ ਵੀਡੀਓ ਦਿਖਾਵਾਂਗੇ, ਲਿੰਕ 'ਚ ਵੀ ਤੁਸੀਂ ਇਹ ਵੀਡੀਓ ਦੇਖੋਗੇ, ਰੱਬ ਸੁੱਖ ਰੱਖੇ। ਏਆਈ ਇਹਦੇ ਮੈਂ ਆਪੇ ਕਰਕੇ ਜਾਊਂਗਾ ਤੇ ਸੈਕਸਡ ਸੀਮਨ ਤੇ ਗੱਭਣ ਕਰਾਂਗੇ। ਐਤਕੀ ਇਹਦੇ ਜਰਸੀ ਦਾ ਸੈਕਸਡ ਲਾਵਾਂਗੇ ਬਾਈ ਜੀ ਆਪਾਂ।
ਠੀਕ ਹੈ ਜੀ।
ਠੀਕ ਹੈ, ਆਪਾਂ ਇਹ ਤੋਂ ਵੱਛੀ ਲਈ ਹੈ ਨਾ, ਗਾਂ ਚੰਗੀ ਹੈ।
ਹਾਂ, ਵੱਛੀ ਚਾਹੀਦੀ ਹੈ ਸਾਨੂੰ, ਵੱਛੀ ਨਹੀਂ ਆਈ ਸਾਡੇ।
ਵੱਛੀ ਲਈ ਹੈ, ਸੱਤ ਸੂਏ ਜਿਵੇਂ ਤੁਸੀਂ ਸਵਾਲੀ ਹੈ, ਇਹਦੀ ਵੱਛੀ ਤੁਹਾਡੇ ਇੱਕ ਵੀ ਹੈ ਨਹੀਂ ਘਰੇ, ਹਨਾ? ਹਾਂ, ਆਪਾਂ ਕੋਈ ਨਿਸ਼ਾਨੀ ਤਾਂ ਹੋਵੇ ਪਸ਼ੂ ਦੀ, ਹਨਾ, ਜਿਹੜੀ ਗੱਲ ਹੈ। ਐਤਕੀ ਇਹਨੂੰ ਸੈਕਸਡ ਦੇ ਗੱਭਣ ਕਰਾਂਗੇ।
ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।